ਮਾਲਵੇ ਤੇ ਦੁਆਬੇ ਦੀ ਧਰਤੀ ਤੋਂ ਬਾਅਦ ਅਰਵਿੰਦ ਕੇਜਰੀਵਾਲ ਮਾਝੇ ਦੀ ਧਰਤੀ ਤੇ ਪਹੁੰਚੇ ਨੇ। ਉਹ ਬਟਾਲਾ 'ਚ ਨੇ। ਬਟਾਲਾ ਦੇ ਅੰਦਰ ਇੰਡਸਟਰੀਸਟਾਂ ਨਾਲ ਗੱਲਬਾਤ ਕਰ ਰਹੇ ਨੇ। ਪੰਜਾਬ ਦੀ ਇੰਡਸਟਰੀ ਦਾ ਜੋ ਸੰਕਟ ਹੈ, ਪੰਜਾਬ ਦੀ ਸਨਅਤ ਦਾ ਜੋ ਸੰਕਟ ਹੈ, ਉਹਦੇ ਬਾਰੇ ਗੱਲਬਾਤ ਹੋ ਰਹੀ ਹੈ। ਅਰਵਿੰਦ ਕੇਜਰੀਵਾਲ ਨੇ ਸਟੇਜ ਤੇ ਜਰਨੈਲ ਸਿੰਘ ਨੇ, ਸੁਖਪਾਲ ਸਿੰਘ ਖਹਿਰਾ ਨੇ, ਗੁਰਪ੍ਰੀਤ ਘੁੱਗੀ ਨੇ, ਕੰਵਰ ਸੰਧੂ ਨੇ, ਭਗਵੰਤ ਮਾਨ ਸਟੇਜ ਤੋਂ ਸੰਬੋਧਿਤ ਕਰ ਰਹੇ ਨੇ। ਦਰਅਸਲ ਪੰਜਾਬ ਦੇ ਤਿੰਨਾਂ ਖੇਤਰਾਂ ਦੇ ਅੰਦਰ ਇਹ ਪ੍ਰੋਗਰਾਮ ਰੱਖੇ ਗਏ ਸੀ। ਮਾਲਵੇ 'ਚ ਰੱਖੇ ਗਏ ਸੀ, ਦੁਆਬੇ 'ਚ ਰੱਖੇ ਗਏ ਸੀ ਔਰ ਅੱਜ ਮਾਝੇ 'ਚ ਨੇ। 3 ਦਿਨ ਦਾ ਦੌਰਾ ਸੀ ਔਰ ਤਿੰਨਾਂ ਦਿਨਾਂ ਦੇ ਅੰਦਰ ਤਿੰਨਾਂ ਖੇਤਰਾਂ ਨੂੰ ਕੇਜਰੀਵਾਲ ਨੇ ਕਵਰ ਕੀਤਾਗਾ। ਸਭ ਤੋਂ ਵੱਡੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਹਮਲਾ ਕੀਤਾਗਾ, ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਚੈਲੰਜ ਕੀਤਾ। ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਕੈਂਪੇਨ ਦੇ ਅੰਦਰ, ਕਾਂਗਰਸ ਦੀ ਮੁਹਿੰਮ ਦੇ ਅੰਦਰ ਡਰੱਗ ਮਨੀ ਹੈ ਜਿਹੜੀ ਉਹ ਵਰਤੀ ਜਾ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹਦਾ ਜਵਾਬ ਦਿੱਤਾਗਾ। ਤੁਸੀਂ ਦੇਖ ਸਕਦੇ ਹੋ, ਵੱਡੇ ਪੱਧਰ ਦੇ ਉੱਤੇ ਲੋਕ ਆ ਜਿਹੜੇ ਇਸ ਸਮਾਗਮ ਦੇ ਅੰਦਰ ਪਹੁੰਚੇ ਹੋਏ ਨੇ। ਹਰ ਥਾਂ ਦੇ ਉੱਤੇ ਖਾਸ ਤੌਰ ਤੇ ਪਾਰਟੀ ਦੇ ਵਰਕਰ ਹੀ ਆਉਂਦੇ ਨੇ ਜਾਂ ਜਿਹੜੇ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਇਸ ਥਾਂ ਦੇ ਉੱਤੇ ਆਉਂਦੇ ਨੇ। ਲੋਕਾਂ ਨੂੰ ਭਰੋਸਾ ਦਿਵਾਇਆ ਜਾ ਰਿਹਾ ਕੇਜਰੀਵਾਲ ਦੇ ਵੱਲੋਂ ਕਿ ਜਦੋਂ ਉਹ ਪੰਜਾਬ ਦੇ ਅੰਦਰ ਆਉਣਗੇ ਤਾਂ ਸੰਕਟ ਪੰਜਾਬ ਦੇ ਹੱਲ ਕੀਤੇ ਜਾਣਗੇ। ਖਾਸ ਤੌਰ ਦੇ ਉੱਤੇ ਨਸ਼ੇ ਦਾ ਜੋ ਮਸਲਾ, ਭ੍ਰਿਸ਼ਟਾਚਾਰ ਦਾ ਮਸਲਾ, ਉਹ ਸਾਰੇ ਮਸਲੇ ਹੱਲ ਹੋਣਗੇ। ਸਟੇਜ ਦੇ ਉੱਤੋਂ ਲਗਾਤਾਰ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦਾ ਅਗਰ ਹੱਲ ਹੈਗਾ, ਉਹ ਅਰਵਿੰਦ ਕੇਜਰੀਵਾਲ ਕੋਲ ਆ। ਜਿਹੜੀਆਂ ਬਾਕੀ ਟ੍ਰੈਡੀਸ਼ਨਲ ਪਾਰਟੀਆਂ ਨੇ, ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਇਸ ਤਰ੍ਹਾਂ ਦੇ ਐਲੀਗੇਸ਼ਨ, ਇਸ ਤਰ੍ਹਾਂ ਦੇ ਇਲਜ਼ਾਮ ਅਰਵਿੰਦ ਕੇਜਰੀਵਾਲ ਲਾ ਰਹੇ ਨੇ। ਅਰਵਿੰਦ ਕੇਜਰੀਵਾਲ ਦਾ ਨਿਸ਼ਾਨਾ ਇੱਕੋ ਹੀ ਹੈ, ਕਾਂਗਰਸ ਪਾਰਟੀ ਤੇ ਅਕਾਲੀ ਦਲ ਦੋਵਾਂ ਨੂੰ ਉਹ ਟਾਰਗੇਟ ਕਰ ਰਹੇ ਨੇ। ਜ਼ਿਆਦਾ ਨਿਸ਼ਾਨਾ ਉਹ ਕਾਂਗਰਸ ਪਾਰਟੀ ਤੇ ਲਗਾ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਅੰਦਰ ਇਹ ਰਿਪੋਰਟ ਮਿਲੀ ਅਰਵਿੰਦ ਕੇਜਰੀਵਾਲ ਨੂੰ ਕਿ ਪੰਜਾਬ ਦੇ ਅੰਦਰ ਕਾਂਗਰਸ ਕਿਤੇ ਨਾ ਕਿਤੇ ਅਪ ਹੋਈ ਹੈ, ਸ਼ਹਿਰੀ ਵੋਟਰ ਆ ਜਿਹੜਾ ਉਹ ਕਾਂਗਰਸ ਵੱਲ ਨੂੰ ਟਿਲਟ ਹੋਇਆਗਾ। ਤਾਂ ਕਿਵੇਂ ਉਹਦਾ ਜਵਾਬ ਦੇਣ, ਇਸ ਦੇ ਲਈ ਅਰਵਿੰਦ ਕੇਜਰੀਵਾਲ ਪੰਜਾਬ ਦੇ ਦੌਰੇ ਤੇ। ਉਹਨਾਂ ਨੇ ਕਿਹਾਗਾ ਕਿ ਦੀਵਾਲੀ ਤੋਂ ਬਾਅਦ ਪੱਕੇ ਡੇਰੇ ਉਹ ਪੰਜਾਬ ਦੀ ਧਰਤੀ ਤੇ ਲਾ ਰਹੇ ਨੇ, ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਕੈਂਪੇਨ ਕਰਨਗੇ। ਪਰ ਫਿਲਹਾਲ ਉਹਨਾਂ ਵੱਲੋਂ ਪੰਜਾਬ ਦੇ ਅੰਦਰ ਲਗਾਤਾਰ ਇਸ ਤਰ੍ਹਾਂ ਦੀਆਂ ਸਭਾਵਾਂ ਕਰਕੇ ਪੰਜਾਬ ਦੇ ਸ਼ਹਿਰੀ ਵੋਟਰ ਨੂੰ ਫੋਕਸ ਕੀਤਾ ਜਾ ਰਿਹਾ ਔਰ ਦੋਵਾਂ ਪਾਰਟੀਆਂ ਨੂੰ, ਦੋਵਾਂ ਟ੍ਰੈਡੀਸ਼ਨਲ ਪਾਰਟੀਆਂ ਨੂੰ ਉਹ ਤਿੱਖੇ ਹਮਲੇ ਕਰ ਰਹੇ ਨੇ ਦੋਨਾਂ ਪੋਲੀਟੀਕਲ ਪਾਰਟੀਆਂ ਤੇ। ਦੇਖਣਾ ਇਸ ਦੌਰੇ ਦਾ ਅਰਵਿੰਦ ਕੇਜਰੀਵਾਲ ਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਪੰਜਾਬ ਦੀ ਧਰਤੀ ਤੋਂ ਮਿਲਦਾ ਹੈ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Batala.